ਜੈ ਭੀਮ, ਜੈ ਭਾਰਤ। ਅੱਜ ਸਾਡੇ ਬਲਵਿੰਦਰ ਕੁਮਾਰ ਐਡਵੋਕੇਟ ਸਾਹਿਬ ਜਲੰਧਰ ਹਲਕੇ ਤੋਂ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਆ, ਉਹਨਾਂ ਦੇ ਹੱਕ ਦੇ ਵਿੱਚ ਸ਼ਾਹਕੋਟ ਹਲਕੇ ਦੇ ਵਿੱਚ ਸ਼ਾਹਕੋਟ ਹਲਕੇ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਤੇ ਅਸੀਂ ਮਹਿਤਪੁਰ ਦੇ ਵਿੱਚੋਂ ਪਹਿਲਾਂ ਰੋਡ ਸ਼ੋਅ ਸ਼ੁਰੂ ਕੀਤਾ। ਪਿੰਡਾਂ ਵਿੱਚ ਦੀ ਹੁੰਦੇ ਹੋਏ ਮਲਸੀਆਂ ਗਏ ਆ, ਮਲਸੀਆਂ ਤੋਂ ਨਵਾਂ ਪਿੰਡ ਦੋਨੇਵਾਲ ਦੇ ਵਿੱਚ ਹੁੰਦੇ ਹੋਏ ਅਸੀਂ ਲੋਹੀਆਂ ਪਹੁੰਚੇ, ਲੋਹੀਆਂ ਤੋਂ ਫਿਰ ਸ਼ਾਹਕੋਟ ਤੇ ਸ਼ਾਹਕੋਟ ਤੋਂ ਹੁਣ ਅਸੀਂ ਵਾਪਸ ਮਹਿਤਪੁਰ ਚ ਪਹੁੰਚੇ ਹਾਂ। ਬੜਾ ਸਹਿਯੋਗ ਮਿਲ ਰਿਹਾ, ਨੌਜਵਾਨ ਵੀਰਾਂ ਨੇ ਬੜਾ ਉਤਸ਼ਾਹ ਆ, ਕਿਉਂਕਿ ਪਿਛਲੀ ਵਾਰੀ ਬਲਵਿੰਦਰ ਭਾਈ ਐਡਵੋਕੇਟ ਸਾਹਿਬ ਨੂੰ ਦੋ ਲੱਖ ਪੰਜ ਹਜ਼ਾਰ ਵੋਟ ਪਈ ਸੀ। ਆਪਾਂ ਜਿਸ ਤਰ੍ਹਾਂ ਸਾਰੇ ਜਾਣਦੇ ਆ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਸਾਰੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਅਜਮਾ ਕੇ ਦੇਖ ਲਿਆ। ਪਿਛਲੀ ਵਾਰੀ ਲੋਕਾਂ ਦਾ ਬੜਾ ਉਤਸ਼ਾਹ ਸੀ ਕਿ ਲੋਕਾਂ ਨੂੰ ਆਸਾਂ ਸੀਗੀਆਂ ਕਿ ਆਮ ਆਦਮੀ ਪਾਰਟੀ ਜਿਹੜੇ ਗਰੀਬ ਲੋਕਾਂ ਦੇ ਕੋਈ ਮਸਲੇ ਹੱਲ ਕਰੂਗੀ। ਬੜੇ ਵਾਅਦੇ ਕੀਤੇ ਸੀਗੇ ਗਰੀਬ ਲੋਕਾਂ ਵਾਸਤੇ, ਬੀਬੀਆਂ ਵਾਸਤੇ। ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਕੋਈ ਵੀ ਜਿਹੜਾ ਆ ਕੋਈ ਸਹੂਲਤ ਆ ਜਿਹੜੀ ਪੂਰੇ ਪੰਜਾਬ ਦੇ ਵਿੱਚ, ਖਾਸ ਕਰਕੇ ਜਿਹੜਾ ਗਰੀਬ ਤਬਕਾ ਆ, ਉਹਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ। ਇਸ ਕਰਕੇ ਅਸੀਂ ਦਸ ਪੰਦਰਾਂ ਵੀਹ ਦਿਨਾਂ ਤੋਂ ਅਸੀਂ ਆ ਪਿੰਡਾਂ ਦੇ ਵਿੱਚ ਅਸੀਂ ਡੋਰ ਟੂ ਡੋਰ ਕੀਤਾ ਤੇ ਲੋਕਾਂ ਦੇ ਵਿੱਚ ਬੜਾ ਰੋਸ ਆ ਸਾਰੀਆਂ ਪਾਰਟੀਆਂ ਦੇ ਖਿਲਾਫ। ਪਝੱਤਰ ਸਤੱਤਰ ਸਾਲ ਤੋਂ ਲੋਕ ਵੋਟਾਂ ਪਾਉਂਦੇ ਆ ਰਹੇ ਆ, ਪਰ ਪਿੰਡਾਂ ਦੇ ਵਿੱਚ ਹਾਲੇ ਵੀ ਜਿਹੜੇ ਸਾਡੇ ਗਰੀਬ ਭਾਈਚਾਰਾ ਬੜਾ ਉਹਨਾਂ ਦਾ ਹਾਲੇ ਵੀ ਬਹੁਤ ਉਹਨਾਂ ਦਾ ਜਿਹੜੀ ਸਥਿਤੀ ਖਰਾਬ ਆ। ਤੇ ਹੁਣ ਬਹੁਜਨ ਸਮਾਜ ਪਾਰਟੀ ਤੇ ਹੀ ਜਿਹੜੀ ਲੋਕਾਂ ਦੀ ਇਸ ਟਾਈਮ ਆਸ ਟਿਕੀ ਹੋਈ ਆ ਕਿ ਬਹੁਜਨ ਸਮਾਜ ਪਾਰਟੀ ਜਿਹੜੀ ਆ ਲੋਕਾਂ ਦੇ ਭਲੇ ਵਾਸਤੇ ਕੰਮ ਕਰੂਗੀ। ਬੜਾ ਉਤਸ਼ਾਹ ਜਿਹੜਾ ਮਿਲ ਰਿਹਾ ਲੋਕਾਂ ਦਾ। ਪਾ ਦਿਓ ਵੋਟਾਂ ਸਾਰੀਆਂ ਐਤਕੀ ਜੀ। ਹਾਂਜੀ ਹਾਂਜੀ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਪਿਛਲੀ ਵਾਰੀ ਬਲਵਿੰਦਰ ਕੁਮਾਰ ਐਡਵੋਕੇਟ ਸਾਹਿਬ ਨੂੰ ਦੋ ਲੱਖ ਪੰਜ ਹਜ਼ਾਰ ਵੋਟ ਪਈ ਸੀ ਤੇ ਇਸ ਵਾਰ ਬਹੁਤ ਹੀ ਜਿਹੜਾ ਉਤਸ਼ਾਹ ਕਾਰਨ ਚਾਲੀ ਪੰਜਾਹ ਹਜ਼ਾਰ ਵੋਟ ਪੈਂਦੀ ਆ ਤੇ ਬਲਵਿੰਦਰ ਭਾਜੀ ਇਸ ਵਾਰੀ ਆਪਣਾ ਬਹੁਜਨ ਸਮਾਜ ਪਾਰਟੀ ਤੋਂ ਕੈਂਡੀਡੇਟ ਸਾਡੇ ਐਮਪੀ ਦੀ ਚੋਣ ਜਿੱਤਣ ਜਾ ਰਹੇ ਆ।
ਬਾਰਾਂ ਦੇ ਵਿੱਚ ਪੱਤਰਕਾਰੀ ਕੀਤੀ ਹੋਈ ਆ।
ਬੜਾ ਰੋਡ ਸ਼ੋਅ ਜਿਹੜਾ ਸਾਡਾ ਅੱਜ ਕਾਮਯਾਬ ਹੋ ਰਿਹਾ ਰੋਡ ਸ਼ੋਅ।
ਪੱਤਰਕਾਰੀ ਵੀ ਇਸ ਕਰਕੇ ਕੀਤੀ ਸੀ ਕਿਉਂਕਿ ਸ਼ੁਰੂ ਤੋਂ ਹੀ ਮੇਰਾ ਜਿਹੜਾ ਝੁਕਾਅ ਸੀ ਸਮਾਜ ਲਈ, ਸੁਸਾਇਟੀ ਲਈ, ਪੰਜਾਬ ਦੇ ਲੋਕਾਂ ਦੇ ਲਈ ਕੁਝ ਕਰਨ ਦਾ ਸੀਗਾ।
ਤੇ ਬਲਵਿੰਦਰ ਕੁਮਾਰ ਐਡਵੋਕੇਟ ਸਾਹਿਬ ਸਾਡੇ ਜਲੰਧਰ ਹਲਕੇ ਤੋਂ ਉਮੀਦਵਾਰ, ਜਿਨ੍ਹਾਂ ਨੂੰ ਪਿਛਲੀ ਵਾਰੀ
ਅਸੀਂ ਸੋਚਦੇ ਹੁੰਦੇ ਸੀ ਵੀ ਅਸੀਂ ਇੰਨਾ ਪੜ੍ਹ ਲਿਖ ਗਏ ਹਾਂ ਤੇ ਸਾਡੀ ਜਿਹੜੀ ਪੜ੍ਹਾਈ ਆ ਜਾਂ
ਦੋ ਲੱਖ ਪੰਜ ਹਜ਼ਾਰ ਵੋਟ ਪਈ ਸੀ ਤੇ ਇਸ ਵਾਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਬਲਵਿੰਦਰ ਕੁਮਾਰ ਐਡਵੋਕੇਟ ਸਾਹਿਬ, ਬਹੁਜਨ ਸਮਾਜ ਪਾਰਟੀ ਸਾਡੀ ਇਹ ਜਾਰੀ ਹੈ।
ਚਾਹੀਦੀ ਹੈ ਮੁੱਦੇ ਉਠਾ ਕੇ ਮਸਲਾ ਹੱਲ ਕਰਾਉਣ ਦੇ ਵਿੱਚ ਕਿਸੇ ਤਰ੍ਹਾਂ ਮਦਦਗਾਰ ਸਾਬਤ ਹੋ ਸਕੀਏ।
ਬਹੁਤ ਸਹਿਯੋਗ ਦਿੱਤਾ ਲੋਕਾਂ ਨੇ
ਮੈਨੂੰ ਪੰਜਾਬ ਸਰਕਾਰ ਦੇ ਵਿੱਚ ਸਰਕਾਰੀ ਨੌਕਰੀ ਵੀ ਮਿਲੀ ਸੀ, ਪਰ ਮੈਂ ਨੌਕਰੀ ਵੱਲ ਨਹੀਂ ਗਿਆ ਤੇ ਅਸੀਂ ਲਗਾਤਾਰ ਇਹੀ ਸੋਚਿਆ ਵੀ ਲੋਕਾਂ ਦੇ ਹਿੱਤ ਦੇ ਲਈ ਕੁਝ ਕੰਮ ਕੀਤਾ ਜਾਵੇ।
ਤੇ ਪਿੰਡਾਂ ਦੇ ਵਿੱਚ ਅਸੀਂ ਜਿੰਨਾ ਵੀ ਵਰਕ ਕੀਤਾ, ਪੰਦਰਾਂ ਵੀਹ ਦਿਨਾਂ ਤੋਂ ਅਸੀਂ ਜਿਹੜਾ ਵਰਕ ਕੀਤਾ, ਸਾਰਿਆਂ ਦੇ ਵਿੱਚ ਲੋਕ ਜਿਹੜੇ ਆ, ਖਾਸ ਕਰਕੇ ਗਰੀਬ ਤਬਕੇ ਦੇ ਜਿਹੜੇ ਲੋਕ ਆ, ਉਹ ਬਹੁਤ ਹੀ ਦੁਖੀ ਆ।
ਇਸ ਕਰਕੇ ਬਸਪਾ ਜਿਹੜੀਆਂ ਰਵਾਇਤੀ ਸਥਾਪਿਤ ਪਾਰਟੀਆਂ ਆ, ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਸੱਤਰ ਸਾਲਾਂ ਦੇ ਰਾਜ ਵਿੱਚ ਮੁੱਢਲੀਆਂ ਸੁਵਿਧਾਵਾਂ ਵੀ ਨਹੀਂ ਦੇ ਸਕੀਆਂ, ਉਹਨਾਂ ਦੀ ਇੱਕ ਫਲ ਦੇ ਰੂਪ ਵਿੱਚ ਰਾਜਨੀਤੀ ਹੈ ਤੇ ਇਹਦੇ ਰਾਹੀਂ ਸਾਡੀ ਇਹ ਕੋਸ਼ਿਸ਼ ਆ ਅਸੀਂ ਵੀ ਰਾਜਨੀਤੀ ਸਿਰਜੀਏ ਔਰ ਜਿੱਤ ਕੇ ਜਲੰਧਰ ਨੂੰ ਖੁਸ਼ਹਾਲੀ ਤੇ ਤਰੱਕੀ ਦਾ ਕਰੀਏ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨ ਭਾਈਚਾਰਾ ਦੂਜੀਆਂ ਪਾਰਟੀਆਂ ਤੋਂ ਦੁਖੀ ਆ, ਉਹਨਾਂ ਦੇ ਐਮਐਸਪੀ ਦੇ ਮਸਲਾ ਨਹੀਂ ਹੱਲ ਹੋਏ, ਹੋਰ ਕਿਸਾਨਾਂ ਦੇ ਮਸਲੇ ਜਿਹੜੇ ਆ ਮੁਆਵਜ਼ੇ ਦੇ ਹੱਲ ਨਹੀਂ ਹੋਏ, ਤੇ ਆਮ ਆਦਮੀ ਪਾਰਟੀ ਨੇ ਜਿਹੜੇ ਕਿਸਾਨਾਂ ਨਾਲ ਜਾਂ ਗਰੀਬ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀਗੇ, ਦੋ ਸਾਲ ਹੋ ਗਏ ਆ, ਖਾਸ ਕਰਕੇ ਬੀਬੀਆਂ ਜਿਹੜੀਆਂ ਸਾਡੀਆਂ ਗਰੀਬ ਲੋਕਾਂ ਦੀਆਂ, ਉਹ ਬਹੁਤ ਦੁਖੀ ਆ, ਬਹੁਤ ਨਾਰਾਜ਼ ਆ ਇਹਨਾਂ ਸਰਕਾਰਾਂ ਤੋਂ। ਤੇ ਇਸ ਵਾਰ ਮਾਹੌਲ ਬਣਿਆ ਹੋਇਆ, ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਸਾਡਾ ਜਲੰਧਰ ਹਲਕੇ ਤੋਂ ਉਹ ਜਿੱਤਣ ਜਾ ਰਹੇ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਹਾਥੀ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਧੰਨਵਾਦੀ ਬਣਾਓ। ਜੈ ਭੀਮ, ਜੈ ਭਾਰਤ।